ਸਰਪੰਚ ਨੂੰ ਬੁਲਾ ਕੇ ਲਿਆਣੀ ਹੈ, ਠੀਕ ਹੈ ਨਾ?
ਪੁੱਛ ਕੇ ਪਿਆ।
ਸਾਰੀ ਦਾਰੂ ਤੂੰ ਲੈ।
ਸਰਪੰਚ ਨੂੰ ਬੁਲਾ ਕੇ ਲਿਆਣੀ ਆ।
ਚੱਲ ਆ ਵੀ ਲੈ।
ਸਰਪੰਚ ਨੂੰ ਬੁਲਾ ਕੇ ਲਿਆਣੀ ਹੈ, ਠੀਕ ਹੈ ਨਾ? ਮੈਂ ਜਿਹੜੀ ਤੈਨੂੰ ਗੱਲ ਕਹੀ।
ਸਰਪੰਚ ਨੂੰ ਪੁੱਛ ਕੇ ਪਿਆ।
ਹਾਂਜੀ, ਲਾਲ ਮਿਲ ਗਈ।
ਲਿਆਓ ਲੈ, ਕੱਢਿਓ ਬਾਹਰ।
ਇੱਕ, ਦੋ, ਤਿੰਨ, ਸੱਠ ਲੀਟਰ ਹੋ ਗਈ, ਸੱਠ ਤੇ ਅੱਸੀ ਹੋ ਗਈ, ਚਾਰ।
ਤਿੰਨ, ਹਾਂ, ਖੋਲੋ ਢੱਕਣ, ਖੋਲ ਦੇ।
ਚਾਰ ਲੱਖ ਅੱਸੀ ਲੀਟਰ। ਨਿੱਕੇ ਢੋਲ, ਛੇਤੀ ਕਰ।
ਖੋਲ ਪੁੱਤਰ ਇਹਨੂੰ, ਸਾਰੀ ਕੱਢ ਦੇ, ਤੈਨੂੰ ਦੱਸ।
ਲਈ ਆ, ਕੰਮ ਆ ਜਾਂਦੀ ਆ।
ਡੋਲ ਦੇ, ਡੋਲੀ ਆ, ਡੋਲੀ ਆ, ਬਸ ਇਹ ਕੰਮ ਲੰਮਾ ਝੋੜਾ ਪਾਲੀ ਵਾਲੇ ਚ। ਹਾਂ, ਚੱਲ।
ਹਾਂਜੀ, ਡਰਮ ਡਰਮ ਇੱਕ ਹੋਰ ਜੀ, ਸੈਂਟੀ ਬਲੈਕ ਹੋ ਗਿਆ।
ਚਲੋ ਡੋਲੋ।
ਲੈ ਉਹਦੇ ਕੋਲ ਸਵਾਰੀ।
ਡੋਲੋ ਡੋਲੋ।
ਇੱਥੇ ਢੋਲ ਦੋ, ਮੈਂ ਕਰਾਂ।
ਡੋਲ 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 ਦੇ।
ਨਹੀਂ ਬਸ। ਡੋਲ ਬਸ।
ਡੋਲ ਬਈ। ਚੱਲ ਚੱਲ, ਓਕੇ ਓਕੇ।
ਭੱਟੀ ਦਾ ਸਮਾਨ ਆ ਤੇ ਦਾਰੂ ਪੱਕੀ ਸ਼ਰਾਬ।
ਲਿਆਓ ਸਾਰਾ ਕੁਝ। ਇੱਥੇ ਰੱਖਿਓ, ਇੱਥੇ ਦਾਰੂ ਇੱਕ ਰੱਖਿਓ।
ਹਾਂਜੀ, ਦੋ ਪੈਪਸੀਆਂ ਆ ਗਈਆਂ।
ਇੱਕ, ਦੋ।
ਆ ਬਾਹਰ ਰੱਖ।
ਆਹ ਡਰਮ ਲੈ ਸੋ, ਆਹ ਡਰਮ।
ਸੱਠ ਬੋਤਲਾਂ ਹੈਗੀ ਆ।
ਕਿਹਾ ਸੀ, ਤੁਸੀਂ ਵੇਖ ਲੈ।
ਸੱਠ ਬੋਤਲਾਂ ਆ ਗਈਆਂ, ਪੰਦਰਾਂ ਸੋਲਾਂ ਬੋਤਲਾਂ।
ਪੰਦਰਾਂ
ਪੰਜ ਪੈਪਸੀਆਂ ਤੇ ਆਹ ਕਿੰਨੀ ਹੋਵੇਗੀ?
ਪੰਜ ਨੇ ਜੀ।
ਪੰਜਾਹ ਦੀ ਬੋਤਲ ਹੈਗੀ ਆ।
ਕੱਲ ਨਾਲ ਸਮਾਨ ਪੱਟੀ ਦਾ।
ਪੰਜਾਹ ਬੋਤਲ ਸ਼ਰਾਬ, ਪੱਟੀ ਦਾ ਸਮਾਨ।
ਹਾਂਜੀ, ਓਕੇ ਰਿਪੋਰਟ।
ਪਿੰਡ ਕੱਟੀਆਂ ਵਾਲੇ।
ਪਿੰਡ ਕੱਟੀਆਂ ਵਾ।
ਹਾਂਜੀ।
ਆ ਵੀ ਦਾਰੂ ਆ ਹੋਰ ਆ ਗਈ।
ਆ ਦਾਰੂ ਦੇ ਵਿੱਚ ਪਾ।
ਹੋ ਗਿਆ, ਹੋ ਗਿਆ।
ਪਿੰਡ ਖੁਰੀ ਜੀ।
ਸੂਰ ਕੁੜੀ।
ਦੋ ਸੌ ਲੀਟਰ ਲਾਹ ਦਾ ਡਰਮ।
ਡਰਮ ਜੀ।
ਫੁੱਲ ਭਰਿਆ ਦਾ, ਰਾਤ ਹੀ ਮਾਲ ਪਿਆ ਤਾ।
ਦੋ ਇਕੱਠੇ।
ਦੋ ਤਿਆਰ ਹੈ ਪੂਰਾ।
ਪੱਕੀ ਬਗੁਰੀ ਪਰਫੈਕਟ।
Okay okay.
ਹਾਂਜੀ।
ਆ ਮੰਗਲ, ਆ ਬਖਸ਼ੀਸ਼, ਲਾਹਣ ਵੀ ਮਿਲ ਗਈ, ਲਾਹਣ ਵੀ ਹੋਵੇਗੀ, ਭਰਿਆ।
ਲਾਹਣ ਹੀ ਭਰਿਆ।
ਦੋ ਸੌ ਲੀਟਰ ਲਾਹਣ ਹੋਰ।
ਹਾਂਜੀ, ਖਿਓ ਵਾਲੇ, ਖਿਓ ਵਾਲੇ।
ਭੱਠੀ ਦਾ ਸਾਰਾ ਸਮਾਨ ਪੁੰਨੂ ਦਾ, ਪਿੰਡ ਖਿਓ ਵਾਲੇ ਪੁੰਨੂ ਦਾ।
ਕੱਢੋ ਕੱਢੋ ਬਾਹਰ, ਕੱਢੋ ਬਾਹਰ, ਕੱਢੋ।
ਇੱਟ ਵਰਗੀ।
ਬਾਹਰ ਕੱਢੋ।
ਗੱਡੀ ਇੱਥੇ ਮੰਗਾ ਲਾ।
ਲਿਆ ਲਿਆ।
ਕੱਢ ਲੈ, ਕੱਢ।
ਆ ਡਰਮ ਸਿੰਦਰ ਥੱਲੇ ਜਾ ਕੇ ਨਾ
ਚੱਲ ਪੱਥਰ ਸਮਾਨ ਸਾਰਾ।
ਫਿਰ ਗੱਡੀ 'ਚ ਰੱਖੋ ਆ ਪੱਲੀ ਦਾ।
ਨਾ ਐਵੇਂ ਥੱਲੇ ਨਾ ਡੋਲ ਦੀਏ।
ਪਰਾਂ ਡੋਲ ਦਿਓ।
ਇੱਕ ਮਿੰਟ ਖੜ ਜਾ, ਇੱਕ ਮਿੰਟ ਪਰਚਾ ਕਰਾਣਾ
ਕੱਢ ਲੈਣੇ ਯਾਰ ਬਾਹਰ, ਲਿਆਓ ਗੱਡੀ ਲਿਆ ਉਹਨੂੰ ਬੈਕ ਕਰ।
ਗੱਡੀ ਲੈ ਆਂਦਾ ਇੱਥੇ।
ਡੋਲੇ ਦੇਣਾ।
ਟਿਕਣੀ ਫਿਰ।
ਇਹ ਕੋਈ ਗੱਲ ਨਾ ਡੋਲੇ ਦੇਣਾ।
ਸ਼ਰਾਬ ਆ ਪੱਚੀ ਸਤਾਈ ਬੋਤਲਾਂ ਸ਼ਰਾਬ ਹੈਗੀ ਹੈ।
ਪਾਲੀ ਵਾਲਾ।
ਹਾਂਜੀ।
Very good.
ਇੱਕ ਡੁੱਬੂ ਭਰਿਆ ਆ ਘਰ ਦੇ ਵਿੱਚੋਂ ਜੀ।
ਰੇਟ ਵਰਗੀ ਹਾਂਜੀ, ਘਰੋਂ ਪਾਲੀ ਵਾਲਾ ਪਿੰਡ ਜੀ।
ਚੱਕੋ ਬਾਹਰ ਸਮਾਨ ਹੀ ਮਿਲਿਆ ਪਟਨਾ। ਚਲੋ ਪੱਲੇ।
ਮਿਲ ਗਿਆ ਜੀ ਡਰਮ।
ਚੱਕੋ ਡਰਮ।
ਲਾਲਾ ਯਾਰ ਦਾਰੂ ਵੀ ਮਿਲ ਗਈ ਉਹਨਾਂ ਦੀ।
ਪਿੰਡ ਕੁਰੀ।
ਸੂਰ ਕੁਰੀ ਜੀ।
ਪੈਂਤੀ ਚਾਲੀ ਬੋਤਲਾਂ ਬਾਹਰੋਂ ਮਿਲੀ ਜੀ।
ਬਾਹਰ।
ਬਾਹਰੋਂ ਬਾਹਰੋਂ ਜੀ। ਇਹਨੂੰ ਇੱਥੇ ਡਿਸਟਰੋਏ ਕਰ ਦੋ।
ਡੋਲ ਦੇ ਸਾਰੇ।
ਤੋੜ ਰਮੀ ਤੈਨੂੰ ਯਾਰ।
ਲੋਕੇ ਲੱਗੇ ਖੋਲਦਾ
ਪਾੜ ਦੋ ਸਾਰੀ ਸੂਬੇ ਮਾਰ।
ਕਿੰਨੀ ਹੈ?
ਛੇ, ਬਾਰਾਂ, ਅਠਾਰਾਂ, ਚੌਵੀ, ਤੀਹ, ਤੀਹ ਤੇ ਛੱਤੀ, ਬਿਆਲੀ ਬੋਤਲਾਂ ਜੀ।
ਬਿਆਲੀ ਬੋਤਲਾਂ।
ਹਾਂਜੀ। ਚਲੋ ਜੀ ਮੰਦਾ।
ਸਾਰੀ ਡੋਲ। ਚੱਕ ਡੋਲ ਨਾ ਮਾੜਾ ਜਿਹਾ।
ਇੱਕ ਮਿੰਟ ਚੱਲ।
ਲੱਡੂ ਚੱਕ ਲੈ ਯਾਰ।
ਪੱਤੇ ਥੱਲੇ ਵੀ ਨਹੀਂ।
ਹੂੰ।
ਕਿਹੜਾ?
ਆ ਇੱਕ ਮਿਲ ਗਈ ਇੱਥੇ।
ਲਿਆਓ ਲਿਆਓ, ਫੜੋ ਵੀ। ਹੋਰ ਲੱਭੋ। ਹਾਂਜੀ, ਲਿਆਓ ਲਿਆਓ।
ਹਾਂਜੀ ਲਾਲਾ ਜੀ।
ਹਾਂਜੀ ਹਾਂਜੀ।
ਆ ਪੱਕੀ ਮੁਗਰੀ ਆ ਜਾਓ।
ਹਾਂਜੀ।
ਲਿਆਓ ਲਿਆਓ।
ਜ਼ਿਆਦਾ ਜ਼ਿਆਦਾ।
ਇੱਥੇ ਲਿਆ ਹੁਣ।
ਆ ਗਿਆ, ਆ ਗਿਆ।
ਇੱਥੇ ਰੋਡ ਤੇ ਲੈ। ਪਿੰਡ ਪਾਲੀ ਵਾਲਾ।
ਪਾਲੀ ਵਾਲਾ ਜੀ, ਪਾਲੀ ਵਾਲਾ।
ਪਾਲੀ ਵਾਲੇ।
ਉਹਨੇ ਲਕੋ।
ਤੀਹ ਬੋਤਲਾਂ।
ਤੀਹ ਬੋਤਲਾਂ ਸ਼ਰਾਬ ਜੀ।
Very good.
ਨਹੀਂ ਚੱਲਿਆ। ਨਹੀਂ, ਮਾੜਾ ਜਿਹਾ।
ਤਕੜਾ ਵੀ ਨਾ, ਮੂੰਹ ਵੀ ਤਕੜਾ ਡਿੱਗੀ ਦਾ ਜ਼ਿਆਦਾ ਥੱਲੇ ਨੂੰ।
ਹਾਂਜੀ।
ਹਾਂਜੀ।
ਪਿੰਡ ਤੁਲਕੀਆਂ।
ਹਾਂਜੀ ਹਾਂਜੀ, ਤੁਣਕਿਆ ਹੀ ਤੁਣਕਿਆ, ਸਫਾਈ।
ਬਾਹਰ ਪਈ ਤੋਂ।
ਹਾਂ, ਪਈ ਤੋਂ ਜੀ। ਆਹ ਪੌੜੀ ਹੈ। ਬਾਲਟੀ ਦੇ ਵਿੱਚ ਵਰਤੀ ਸੀ।
ਕੰਮ ਮਾਲ ਜਾ।
ਡੋਲ ਦੇ ਮੈਨੂੰ।
ਲਿਆ ਸ਼ਰਾਬ।
ਹਾਂਜੀ।
ਹਾਂਜੀ।
ਸ਼ਰਾਬ ਵੀ ਮਿਲ ਗਈ।
ਪੰਜਾਹ ਬੋਤਲ ਦਾਰੂ ਮਿਲ ਗਈ।
ਪਿੰਡ ਪਾਲੀ ਵਾਲਾ।
ਪਾਲੀ ਵਾਲਾ ਜੀ, ਪਾਲੀ ਵਾਲਾ।
Very good.
ਪੰਜਾਹ ਹੈਗੀ, ਦਸ ਪੈਕਟ ਹੈਗੇ। ਪੰਜਾਹ ਬੋਤਲ ਦਾਰੂ ਜੀ।
ਉਹ ਦਸਵਾਂ ਥੱਲੋਂ ਕਾਟ ਕੱਟੇ ਥੱਲੇ।
ਹਾਂਜੀ, ਓਕੇ।
ਓਕੇ ਜੀ, ਪਿੰਡ ਪਾਲੀ ਵਾਲਾ ਜੀ।
ਪਿੰਡ ਪਾਲੀ ਵਾਲਾ।
ਚਲੋ।
ਜਾਓ ਦੁਬਾਰਾ।
ਵਾਲਾ ਦੋ ਪੀਸ ਆ ਜਾ ਲੈ। ਪ੍ਰਤਾਪ ਪ੍ਰਤਾਪ, ਹਾਂ, ਇਹ ਪੂਰਾ ਹੋ ਗਿਆ।
ਲਿਆ ਲੈ ਕੱਢ। ਹਾਂਜੀ।
ਚਾਰ ਹੋ ਗਏ ਜੀ, ਇਹ ਤਾਂ ਚਾਰ, ਸਰਚ ਜਾਰੀ ਹੈ ਜੀ।
ਚਾਰ ਮਿਲ ਗਏ।
ਹਾਂਜੀ ਹਾਂਜੀ।
ਹਾਂਜੀ।
ਤੀਹ ਬੋਲ ਹੋਰ ਮਿਲ ਗਈ ਜੀ।
ਕਿੰਨੀਆਂ ਨੇ? ਅਠਾਰਾਂ।
ਵੀਹ ਬੋਤਲਾਂ ਹੋਰ ਮਿਲ ਗਈਆਂ।
ਵੀਹ ਬੋਤਲਾਂ ਹੋਰ ਮਿਲ ਗਈਆਂ।
ਟੋਟਲ ਤੀਹ ਬੱਤੀ ਬੋਤਲਾਂ ਹੋ ਗਈਆਂ।
ਪਿੰਡ ਪਾਲੀ ਵਾਲੀ ਸਫਾਈ ਹੋ ਰਹੀ ਹੈ।
ਗੱਡੀ 'ਚ ਪਾ ਕੇ ਲੈ ਆਏ, ਗੱਡੀ 'ਚ ਰੱਖ
ਆ ਪਾ ਗੱਡੀ 'ਚ। ਪਰਤਾਓ ਪਰਤਾਓ।
ਅੱਸੀ ਲੀਟਰ ਹੋਰ ਮਿਲ ਗਈ ਹੈ।
ਹਾਂ ਹਾਂ।
ਅੱਜ ਪਾਲੀ ਵਾਲੀ ਸਫਾਈ ਹੋ ਰਹੀ ਹੈ।
ਓਕੇ।
ਸਫਾਈ ਹੋ ਰਹੀ ਹੈ।
ਜੀ।
ਮਿਲ ਗਿਆ ਮਾਲ ਜੀ ਪਹਾੜਾਂ ਤੇ।
ਆ ਵੈਰੀ
ਆ ਵੇਖੋ, ਪੱਕੀ ਮੁਖਬਰੀ, ਮੁਖਬਰੀ ਪੱਥਰ ਵਰਗੀ।
ਪੱਥਰ ਵਰਗੀ। ਖੋਲੋ ਵੀ ਨਾ ਮੂੰਹ ਖੋਲੋ। ਆ ਭੈਣ ਬਈ ਤਰਪੈ
ਬਹੁਤ ਮਾਲ ਯਾਰ ਆਹ।
ਹਜ਼ਾਰ ਲੀਟਰ ਲਾਣ ਹੈ।
ਬਹੁਤ ਮਾਲ।
ਪੰਜ ਗੱਟਿਆਂ ਦਾ।
ਪੰਜ ਲੀਟਰ ਦਾ ਮਾਲ।
ਖੋਲੋ ਮੂੰਹ ਖੋਲੋ ਇਹਦਾ। ਹਾਂ ਸੁੱਖਿਆ।
ਬਹੁਤ ਤਗੜੀ ਡਿੱਗੀ ਹੋਈ।
ਓਕੇ।
ਓਕੇ।
ਆ ਬਈ ਆ।
ਹਾਂ ਬਈ ਇਹ
ਤਰਪਾਲ ਨਹੀਂ ਪਟਣੀ ਚਾਹੀਦੀ।
ਹਾਂ।
ਚੱਲ ਆਉਣ ਦੇ, ਆਉਣ ਦੇ। ਆ ਤਰਪਾਲ।